ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਐਡਵੋਕੇਟ ਰਵਿੰਦਰ ਸਿੰਘ ਸੈਂਪਲਾ ਆਪ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਕਿ ਸਿੱਖ ਪੰਥ ਦੀ ਬੜੀ ਮਹਾਨ ਹਸਤੀ ਤੇ ਜਿਨ੍ਹਾਂ ਦਾ ਨਾਮ ਪੰਥ ਦੇ ਵਿੱਚ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ, ਗੁਲਾਮ ਹੈਦਰ ਕਾਦਰੀ ਸਾਹਿਬ, ਇੱਕ ਮਹਾਨ ਕਥਾਵਾਚਕ ਜਿਨ੍ਹਾਂ ਦੀ ਸਿੱਖ ਪੰਥ ਨੂੰ ਬੜੀ ਦੇਣ ਹੈ, ਉਹਨਾਂ ਵੱਲੋਂ ਆਪਣੇ ਸਥਾਨ ਡੇਰਾ ਕੁੱਲੀ ਫਕੀਰਾਂ ਦੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਵਾਂ ਮਹਾਨ ਸਰਬ ਧਰਮ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਦੀ ਤਰੀਕ ਸੱਤ, ਅੱਠ ਤੇ ਨੌਂ ਮਾਰਚ ਨਿਸ਼ਚਿਤ ਹੋਈ ਹੈ। ਨੌਂ ਮਾਰਚ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗੁਰੂ ਘਰ ਦੇ ਕੀਰਤਨੀਏ ਜਥੇ, ਰਾਗੀ, ਢਾਡੀ ਤੇ ਕਥਾਵਾਚਕ ਆਪ ਸਭ ਨੂੰ ਅਹ, ਕੀਰਤਨ ਦੇ ਰਾਹੀਂ ਨਿਹਾਲ ਕਰਨਗੇ, ਕਥਾ ਦੇ ਰਾਹੀਂ ਨਿਹਾਲ ਕਰਨਗੇ, ਗੁਰੂ ਦੇ ਜਸ ਗਾਏ ਜਾਣਗੇ। ਜਿਵੇਂ ਕਿ ਸਾਈਂ ਜੀ ਹਰੇਕ ਸਾਲ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ, ਬੈਂਡ ਵਾਜਿਆਂ ਦੇ ਨਾਲ, ਸਤਿਕਾਰ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਕੇ ਆਪਣੇ ਸਥਾਨਾਂ ਤੇ ਆਉਂਦੇ ਨੇ ਤੇ ਉਸੇ ਤਰ੍ਹਾਂ ਸਤਿਕਾਰ ਸਹਿਤ ਸਰੂਪ ਨੂੰ ਫਿਰ ਸਥਾਨਾਂ ਤੇ ਪਹੁੰਚਾਇਆ ਜਾਂਦਾ ਹੈ। ਉਸ ਸਮੇਂ ਵੀ ਵੱਡੀ ਗਿਣਤੀ ਦੇ ਵਿੱਚ ਆਪ ਸੰਗਤਾਂ ਦਾ ਜਿਹੜਾ ਸਹਿਯੋਗ ਹੈ, ਉਸ ਦੀ ਲੋੜ ਹੈ। ਸੋ ਮੈਂ ਬੇਨਤੀ ਕਰਦਾ ਹਾਂ ਕਿ ਆਪ ਜੀ ਤਰੀਕਾਂ ਨੋਟ ਕਰ ਲਓ। ਮਿਤੀ ਸੱਤ, ਅੱਠ ਤੇ ਨੌਂ ਮਾਰਚ ਨੂੰ ਆਪ ਜੀ ਨੇ ਡੇਰਾ ਕੁੱਲੀ ਫਕੀਰਾਂ ਦੀ ਗਲੀ ਨੰਬਰ ਪੰਜ ਏ ਪੱਤੀ ਰੋਡ ਬਰਨਾਲਾ ਵਿਖੇ ਹੁੰਮ ਹੁਮਾ ਕੇ ਪਹੁੰਚਣਾ ਹੈ ਤੇ ਤਨ, ਮਨ ਤੇ ਧਨ ਦੇ ਨਾਲ ਇਸ ਸਮਾਗਮ ਦਾ ਹਿੱਸਾ ਬਣਨਾ ਹੈ। ਔਰ ਅਸੀਂ ਆਓ ਸਾਰੇ ਰਲ ਕੇ ਸਾਈਂ ਜੀ ਦਾ ਇਸ ਸਰਬ ਧਰਮ ਸੰਮੇਲਨ ਦੇ ਲਈ ਪੂਰਨ ਸਹਿਯੋਗ ਕਰੀਏ ਔਰ ਸਾਈਂ ਜੀ ਨੂੰ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹੋਰ ਸਮਰੱਥਾ ਤਾਕਤ ਬਖਸ਼ਣ ਕਿ ਉਹ ਸਾਰੇ ਧਰਮਾਂ ਦੇ ਐਸੇ ਸਾਂਝੇ ਸੰਮੇਲਨ ਸਮੇਂ-ਸਮੇਂ ਤੇ ਕਰਵਾਉਂਦੇ ਰਹਿਣ। ਔਰ ਆਓ ਆਉਂਦੀ ਨੌਂ ਤਰੀਕ ਨੂੰ ਆਪਾਂ ਬਰਨਾਲੇ ਪਹੁੰਚੀਏ ਤੇ ਬਰਨਾਲੇ ਧੂਮ-ਧਾਮ ਦੇ ਨਾਲ ਇਸ ਸਾਲਾਨਾ ਸਮਾਗਮ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।